Gracias. ਫੋਕ ਸਾਡੇ ਇਹਦੇ ਵਿੱਚ ਦੋ ਮੁਕੱਦਮੇ ਜਿਹੜੇ ਹੈਗੇ ਆ ਉਹ ਕਪੂਰਥਲਾ ਪੁਲਿਸ ਨੇ ਮਾਨਯੋਗ ਸਾਡੇ ਅਡਮਿਸ਼ਨ ਸਰੋਪਰਾ ਜੀ ਦੀ ਦਿਸ਼ਾ ਨਿਰਦੇਸ਼ੇਟ ਜਿਹੜੇ ਹੈਗੇ ਸੀ ਸੋਲਵ ਕੀਤੇ ਨੇ ਔਰ ਇਹਦੇ ਵਿੱਚ ਸਾਡੇ ਸੀਆਈਏ ਇੰਚਾਰਜ ਜਿਹੜੇ ਹੈਗੇ ਇੰਚਾਰਜ ਰਾਮਨ ਤੇ ਡੀਐਸਪੀ ਡੀ ਸਾਹਿਬ ਦੀ ਤੇ ਨਾਲ ਜਿਹੜੇ ਹੈਗੇ ਸੁਲਤਾਨਪੁਰ ਲੋਧੀ ਐਸਐਚਓ ਹੈਗੀਆਂ ਦੀ ਖਾਇਮ ਭੂਮਿਕਾ ਰਹੀ ਹੈ ਕੇ ਸਾਨੂੰ ਸੋਲਵ ਕਰਨ ਦੇ ਵਿੱਚ ਇਹਦੇ ਵਿੱਚ ਸਾਨੂੰ ਦੱਸ ਦਿਆਂ ਇਹ ਤੁਹਾਨੂੰ ਪ੍ਰੈਸ ਨੂੰ ਇਹ ਦੱਸਦੇ ਹੈਗੇ ਕਿ ਇਹ ਮੁਕੱਦਮਾ ਨੰਬਰ ਜਿਹੜਾ ਹੈਗਾ ਅਸੀਂ 370 ਜਿਹੜਾ ਸੀਗਾ 11 ਤਰੀਕ ਨੂੰ ਜਿਹੜਾ ਦਰਜ ਹੋਇਆ ਸੀ ਰਜਿੰਦਰ ਸਿੰਘ ਸੀਗਾ ਜਿਹੜਾ ਚੇਅਰਮੈਨ ਜਿਹੜਾ ਸੀਗਾ ਫੂਡ ਕਾਰਪੋਰੇਸ਼ਨ 'ਚ ਲੱਗਿਆ ਸੀਗਾ ਇਹਦੇ ਉੱਤੇ ਜਿਹੜੀਆਂ ਸੀਗੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਔਰ ਸ਼ਾਹਜਹਾਂ ਦੇ ਪਰਦੇ ਵਿੱਚ ਸਰਦਾਰ ਫਰੋਦੀ ਦੇ ਰਹਿਣਾ ਸੀ ਇਮੀਡੀਏਟਲੀ ਅਸੀਂ ਇੱਕ ਐਕਸਟਰਸ਼ਨ ਤੇ 307 ਦਾ ਜਿਹੜਾ ਸੀਗਾ ਪarcha ਦਰਜ ਕਰਕੇ ਇਹਦੇ ਵਿੱਚ 24 ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਸੀਗਾ ਇੱਕ ਰਜਿੰਦਰ ਸਿੰਘ ਸੀਗਾ ਜਿਹੜਾ ਬਜੀ ਸਿੰਘ ਵਿੱਕੀ ਨਾਦਵੀ ਆਤੀ ਸੀਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ ਔਰ ਉਸ ਤੋਂ ਬਾਅਦ ਚ ਟੈਕਨੀਕਲ ਅਸਿਸਟੈਂਸ ਹਿਊਮਨ ਰਿਸੋਰਸਸ ਦੇ ਨਾਲ ਜਿਹੜੀ ਹੈਗੀ ਆ ਬੜੀ ਮਿਹਨਤ ਦੇ ਨਾਲ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਬਾਹਰ ਸਰਗਨਾ ਰਹਿ ਰਿਹਾ ਸੀਗਾ ਜੱਗਾ ਹੈਗਾ ਯੂਕੇ ਵਾਲਾ ਉਹਦਾ ਜਿਹੜਾ ਸੀਗਾ ਇਸੇ ਪਿੰਡ ਦਾ ਹੀ ਆ ਫੁਕੀਵਾਲ ਦਾ ਰਹਿਣ ਵਾਲਾ ਉਹਦੇ ਗੈਂਗ ਦੇ ਜਿਹੜੇ ਅਸੀਂ ਹੈਗੇ ਆ ਟੋਟਲ 12 ਬੰਦੇ ਜਿਹੜੇ ਹੈਗੇ ਆ ਇਹਦੇ ਚ ਨਾਮਜ਼ਦ ਕੀਤੇ ਆ ਔਰ ਜਿਹਦੇ ਵਿੱਚੋਂ ਅਸੀਂ 8 ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਿਆ ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਇੱਕ ਹੈਗਾ ਅਜੀਤ ਕੁਮਾਰ ਹਰਵਿੰਦਰ ਸਿੰਘ ਤੀਤ ਸਿੰਘ ਹੈਗਾ ਜੀ ਕਰਨ ਸਿੰਘ ਬਲਜੀਤ ਸਿੰਘ ਜਸ਼ਨਪ੍ਰੀਤ ਤੇ ਗੋਸ਼ਨ ਕੁਮਾਰ ਹੈਗਾ ਡਿਟੇਲਸ ਇਹਦੀ ਐਡਰੈਸ ਤੁਹਾਡੇ ਕੋਲ ਆ ਜੇਗੀ ਔਰ ਇਸ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਗਿਆ ਸੀਗਾ ਗੋਲੀਆਂ ਚਲਾਉਣ ਦੇ ਵਿੱਚ ਮੋਟਰਸਾਈਕਲ ਉਹ ਵੀ ਬਰਾਮਦ ਕਰ ਲਿਆ ਔਰ ਇੱਕ ਪਿਸਟਲ ਤੇ ਇਹਦੇ ਵਿੱਚ ਜਿਹੜਾ ਹੈਗਾ 30 ਬੋਰ ਦਾ ਪਿਸਟਲ ਅਸੀਂ ਜਿਹੜਾ ਤੇ ਨਾਲ ਇਹਦੇ ਜਿਹੜੇ ਰੌਲਟ ਸਟੇ ਸੀਗੇ ਉਹ ਰਿਕਵਰ ਕੀਤੇ ਸਾਰੇ ਇਹ ਜਦੋਂ ਤੁਸੀਂ ਯੂਕੇ ਬੀਸਟ ਤੁਸੀਂ ਦੱਸ ਰਹੇ ਹੋ ਤਾਂ ਇਹਨਾਂ ਦਾ ਫਿਰ ਕੰਮ ਕਰਨ ਦਾ ਤਰੀਕਾ ਕੋਈ ਆਇਡੈਂਟੀਫਾਈ ਹੋ ਪਾਇਆ ਇਹਨਾਂ ਦਾ ਮੇਨ ਜਿਹੜਾ ਹੈਂਡਲਰ ਹੈਗਾ ਜਿਹੜਾ ਹੁਣ ਯੂਕੇ ਜਿਹੜਾ ਚੱਕਾ ਯੂਕੇ ਹੈਗਾ ਉਹ ਤੇ ਯੂਐਸਏ ਦੇ ਆ ਯੂਕੇ ਦੇ ਵਿੱਚ ਬੇਸਡ ਹੈਗਾ ਉਹਦੇ ਅੱਗੇ ਸਾਰੇ ਯਾਰ ਦੋਸਤ ਸੀਗੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਕਿ ਇਸੇ ਕ੍ਰਾਈਮ ਪੇਸ਼ਾ ਦੇ ਤਰੀਕੇ ਦੇ ਨਾਲ ਹੀ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕਰਕੇ ਅੱਜ ਜਿੱਦਾਂ ਤੁਹਾਡੇ ਸਾਹਮਣੇ ਵੈਪਨਸ ਹੈਗੇ ਨੇ ਜਿਹੜੇ ਉਹਨਾਂ ਕੋ ਰਿਕਵਰ ਕੀਤੇ ਨੇ ਇਹਨਾਂ ਨੂੰ ਮੱਧਿਆ ਪ੍ਰਦੇਸ਼ ਦੇ ਵਿੱਚੋਂ ਵੈਪਨ ਜਿਹੜੇ ਮੁਹਈਆ ਕਰਵਾਏ ਗਏ ਸੀ ਔਰ ਲੋਕਾਂ ਨੂੰ ਜਿਹੜੇ ਐਕਸਟਰਸ਼ਨ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਕਰਕੇ ਜਿਹੜੇ ਸੀਗੇ ਕੀਤਾ ਗਿਆ ਔਰ ਇਹਨੂੰ ਇਮੀਡੀਏਟਲੀ ਅਸੀਂ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚੋਂ ਜਿਹੜੇ ਇਹਨਾਂ ਵੈਪਨ ਫੜ ਕੇ 12 ਬੰਦੇ ਨਾਮਿਨੇਟ ਕਰਕੇ ਜਿਨ੍ਹਾਂ ਵਿੱਚੋਂ 8 ਅਸੀਂ ਗ੍ਰਿਫਟਾਰ ਕਰ ਲਏ ਨੇ ਇਹ ਬਹੁਤ ਵੱਡੀ ਕੁਰਕੂਥਰਾ ਪੁਲਿਸ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਆ ਔਰ ਇਸ ਤਰ੍ਹਾਂ ਕਰਕੇ ਅਸੀਂ ਐਕਸਟਰਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਰੈਕਡ ਚੱਲ ਰਿਹਾ ਸੀਗਾ ਜਿਹੜਾ ਹੈਂਡਰ ਬਾਹਰ ਬੈਠਾ ਯੂਕੇ ਸੀਗਾ ਦਾ ਜੱਗਾ ਸੀਗਾ ਉਹਨੂੰ ਅਸੀਂ ਬੱਸ ਕੀਤਾ। ਸੇ ਫਰੌਦੀ ਸੀ ਕਿ ਕੁਝ ਹੋਰ ਵੀ ਕਾਰਨ ਸ਼ਾਮਿਲ ਸੀ। ਬੇਸਿਕਲੀ ਜੇ ਜੱਗੇ ਦੇ ਜਿਹੜੀਆਂ ਪਹਿਲਾਂ ਖੌਲਾਂ ਸੀਗੀਆਂ ਉਹਦੇ ਵਿੱਚ ਇਹਨੇ ਫਰੌਤੀ ਵੀ ਮੰਗੀ ਸੀਗੀ ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਡਿਸਕਲੋਸ ਨਹੀਂ ਕਰਦਾ ਇਨੀਸ਼ੀਅਲ ਸਟੇਜਿਸ ਹੈਗੀਆਂ। ਪਰ ਹਰਜਿੰਦਰ ਦੇ ਨਾਲ ਇਹਦੀ ਜਿਹੜੀ ਸੀਗੀ ਪੁਰਾਣੀ ਕੋਈ ਲਾਗਦਾੜ ਠੀਕ ਜਿਹਦੇ ਵਿੱਚ ਇਹਨੇ ਉਹਦੇ ਤੇ ਹਮਲਾ ਕੀਤਾ ਸੀਗਾ। ਬਟ ਬਾਕੀ ਮੁਕਦਮਿਆਂ ਦੇ ਵਿੱਚ ਜਿਹੜੀ ਸੀਗੀ ਇਹ ਜਿਹੜੀ ਵੀ ਫਰੌਤੀ ਦੀਆਂ ਨੇ ਕਾਲੇ। ਇਦਿਸੋ ਇਹ ਸਮਝ ਜਾਵੇ ਹਰਜਿੰਦਰ ਔਰ ਇਹ ਜੱਗਾ ਆਪਸ ਵਿੱਚ ਪਹਿਲਾਂ ਤੋਂ ਇੰਟਰਲਿੰਕ ਹੈਗੇ ਨੇ। ਇਹ ਸੇਮ ਪਿੰਡ ਦੇ ਹੈਗੇ ਨੇ। ਇਹਦੀ ਆਪਸ ਦੇ ਵਿੱਚ ਕਿਸੇ ਗੱਲ ਤੋਂ ਲੈ ਕੇ ਰਾਈਵਰੀ ਸੀਗੇ ਬਾਤ ਚੱਲਾ ਗਿਆ ਸੀਗਾ ਇਸ ਕਰਕੇ ਨਾਲ ਦੀ ਵਿੱਚ ਸੀ ਕੋਈ ਪੋਲਿਟਿਕਲ ਕਲੂ ਤਾਂ ਨਹੀਂ ਹੈ ਜੋ ਕੋਈ ਪੋਲਿਟਿਕਲ ਨਹੀਂ ਕੋਈ ਇਹਦੇ ਵਿੱਚ ਕੋਈ ਪੋਲਿਟਿਕਲ ਐਂਗਲ ਨਹੀਂ ਹੈਗਾ ਇਹਦੇ ਵਿੱਚ ਸਿਰਫ ਜਿਹੜਾ ਹੈਗਾ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ ਜਾਂ ਸੇਮ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ ਉਹਦੇ ਕਰਕੇ ਦੁਸ਼ਮਣੀ ਸੀਗੀ ਔਰ ਜਿਹੜੀ ਉਹਨੇ ਫਿਰ ਇਹਨਾਂ ਬੰਦਿਆਂ ਤੋਂ ਜਿਹੜੀ ਉੱਤੇ ਗੋਲੀ ਚਲਵਾ ਕੇ ਕੀਤੀ ਸ ਤੇ ਇਹਨਾਂ ਨੇ ਪਹਿਲੇ ਵੀ ਵਾਰ ਬਤ ਦਿੱਤੀ ਇਹਨਾਂ ਦੇ ਵਿੱਚੋਂ ਹਾਂਜੀ ਇਹਨਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਦੋ ਵਾਰ ਤਾਂ ਜਿਹੜੀਆਂ ਸਾਡੇ ਇਲਾਕੇ ਦੇ ਵਿੱਚ ਸੀਗੀ ਇੱਕ ਤੇ ਅਸੀਂ ਕਰਨ ਤੋਂ ਪਹਿਲਾਂ ਹੀ ਇਹਨਾਂ ਨੂੰ ਫੜ ਲਿਆ ਜਿਹਨੇ ਇਲਜ਼ਾਮ ਦੇਣਾ ਸੀਗਾ ਔਰ ਇੱਕ ਕਿਹੜਾ ਨੇ ਲੋਹਿਆ ਏਰੀਏ ਦੇ ਵਿੱਚ ਕੀਤੀ ਹੋਈ ਉਹ ਅਸੀਂ ਕੰਸਰਨ ਪੁਲਿਸ ਸਟ੍ਰੇਸ਼ਨ ਨੂੰ ਨੋਟ ਕਰਵਾਤਾ ਉੱਥੇ ਵੀ ਇਹਨਾਂ ਨੇ ਐਕਸਟਰਸ਼ਨ ਦੀ ਕਾਲ ਕਰਕੇ ਗੋਲੀਆਂ ਚਲਾਈਆਂ ਸੀਗੀਆਂ ਉਹ ਕੰਸਰਨ ਜਿਹੜਾ ਸਾਡਾ ਨੇਵਰ ਡਿਸਟ੍ਰਿਕਟ ਹੈਗਾ ਉਹਨੂੰ ਸ਼ੇਅਰ ਕਰ ਦਿੱਤਾ ਔਰ ਜਿਹੜਾ ਇੱਕ ਕਿਹੜਾ ਨੇ ਹੋਰ ਵਾਰਦਾਤ ਕਰਨੀ ਸੀ ਉਸ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਐਕਸੀਡੈਂਟ ਕਰ ਦਿੱਤਾ ਜਿੱਥੇ ਤੁਸੀਂ ਦੱਸਿਆ ਐਮਪੀ ਤੇ ਰਿਕਾਰਡ ਹੋਏ ਨੇ ਇਹਨਾਂ ਦਾ ਮੇਡ ਐਂਡ ਕੁਆਲਿਟੀ ਕੀ ਹੈਗੀ ਵੈਪਨਸ ਜਿਹੜੇ ਤੁਸੀਂ ਵੇਖ ਹੀ ਸਕਦੇ ਹੋ ਕਾਫੀ ਸਵਿਸਟਿਗੇਟਿਡ ਵੈਪਨਸ ਹੈਗੇ ਨੇ 30 ਬੋਰ ਦੇ 32 ਬੋਰ ਦੇ ਹੈਗੇ ਨੇ ਔਰ ਇਹ ਸਿੰਗਲ ਸ਼ਾਟ ਹੈਗੇ ਨੇ ਸਾਰੇ ਦੇ ਲਈ ਆਟੋਮੈਟਿਕ ਸਿੰਗਰਸ਼ ਜਿਨ੍ਹਾਂ ਦਾ ਕ੍ਰਿਮੀਨਲ ਰਿਕਾਰਡਸ ਹੈ ਸਾਰਿਆਂ ਦਾ ਹੀ ਲਗਭਗ ਕੈਨੇਡਾ ਦੇ ਵਿੱਚੋਂ ਜਿਹੜੇ ਦੋ ਬੰਦੇ ਫੜੇ ਨੇ ਬਿੱਲਾ ਤੇ ਜਿਹੜਾ ਹੈਗਾ ਦੂਸਰੇ ਉਹਨਾਂ ਦੇ ਉੱਤੇ 13 ਮੁਕਦਮੇ ਦਰਜ ਹੈ ਕਾਫੀ ਅਜਿਹਾ ਤਰ੍ਹਾਂ ਦੀ ਤਾਂ ਸੈ ਹੀ ਹੋ ਗਈ ਹੈ ਕਿ ਨਾ ਇਹ ਇਨਪੁਟਸ ਮਤਲਬ ਕਿ ਸ਼ੇਅਰ ਕਰਦੇ ਸੀ ਲੋਕਲ ਇਨਪੁਟਸ ਸ਼ੇਅਰ ਕਰਦੇ ਰੇਕੀ ਵਾਲੇ ਸੀਗੇ ਜਾਂ ਫਿਰ ਸਾਰੇ ਕ੍ਰਿਮੀਨਲ ਹੀ ਸਿਗਨੇਚਰੀ ਸੀ ਜਿਹੜੇ ਇਹ 12 ਬੰਦੇ ਹੈਗੇ ਆ 12 ਦੇ ਵਿੱਚੋਂ ਕੁਝ ਬੰਦੇ ਇਹਨਾਂ ਦੇ ਨਾਂ ਸੀਗੇ ਜਿਹੜੇ ਇਹਨਾਂ ਨੂੰ ਵੈਪਨ ਹੈਂਡਲਿੰਗ ਕਰਦੇ ਸੀਗੇ ਕੁਝ ਬੰਦੇ ਸੀਗੇ ਲੋਜਿਸਟਿਕ ਸਪੋਰਟ ਜਿੱਦਾਂ ਮੋਟਰਸਾਈਕਲ ਦੇ ਦਿੱਤਾ ਰੇਕੀ ਕਰ ਲਈ ਫਿਰ ਉਹਨਾਂ ਨੂੰ ਟੈਕਨੀਕਲ ਸਪੋਰਟ ਦਿੱਤੀ ਸੀ ਮ ਲੈ ਕੇ ਆਪਣੇ ਨਾਂ ਦੇ ਦੇ ਦਿੱਤੀ ਦਨ ਉਹਨਾਂ ਨੂੰ ਆਪਣਾ ਇੰਟਰਨੈਟ ਮੁਹੱਈਆ ਕਰਵਾਤਾ ਇਸ ਤਰੀਕੇ ਦੀਆਂ ਜਿਹੜੀਆਂ ਸੀਗੀਆਂ ਜਿੰਨੇ ਵੀ ਸੀਗੇ ਫਿਰ ਉਹਨਾਂ ਨੂੰ ਇਹਨਾਂ ਦੇ ਵਿੱਚ ਅਸੀਂ ਉਹ ਵੀ ਬੰਦੇ ਨਾਮਿਨੇਟ ਕੀਤੇ ਆ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਪਹੁੰਚਾ ਦਿੱਤੀ ਸੀਗੀ ਗਵਾੜਦਤ ਕਰਨ ਤੋਂ ਬਾਅਦ ਜਿਨ੍ਹਾਂ ਦੇ ਘਰਾਂ ਦੇ ਵਿੱਚ ਰਹੇ ਅਸੀਂ ਉਹ ਵੀ ਨਾਮਿਨੇਟ ਕਰਕੇ ਇਹਨਾਂ ਨੂੰ ਉਹਨਾਂ ਨੂੰ ਫਾਈਨੈਂਸ਼ੀਅਲ ਸੋਰਸਸ ਵੀ ਮਿਲੇ ਫਾਈਨੈਂਸ਼ੀਅਲ ਕੋਈ ਕੋਈ ਬੈਂਕ ਦੇ ਲੋਕ ਵੀ ਇਨਵੋਲਡ ਨਹੀਂ ਆ ਕੋਈ ਫਾਈਨੈਂਸ਼ੀਅਲਸ ਇਹਨਾਂ ਨੂੰ ਜਿਹੜੀ ਹੁਣ ਤੱਕ ਸਾਡੀ ਆਈ ਹੈ ਕਿ ਬਾਹਰੋਂ ਜੱਗੇ ਨੇ ਜਿਹੜੇ ਟਰਾਂਸਫਰ ਕੀਤੇ ਸੀਗੇ ਪੈਸੇ ਸੀਗੇ ਉਹਨਾਂ ਨੂੰ ਵਾਰਦਤ ਕਰਨ ਤੋਂ ਬਾਅਦ ਪੈਸੇ ਜਿਹੜੇ ਸੀਗੇ ਉਹ ਕੀਤੇ ਸੀ ਔਰ ਇਹਦੇ ਨਾਲ ਇਹ ਸਾਰਾ ਕੁਝ 11 12 ਬੰਦੇ ਔਰ 8 ਗ੍ਰਿਫਤਾਰ ਹੋਣ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚੋਂ ਜਿਹੜਾ ਆਲਮੋਸਟ ਇਹੜਾ ਫਰੋਤੀ ਮੰਗੜ ਵਾਲਾ ਗੈਂਗ ਸੀਗਾ ਇਹਦਾ ਆਲਮੋਸਟ ਅਸੀਂ ਕਪੂਥਲਾ ਪੁਲਿਸ ਨੇ ਸਫਾਇਆ ਕਿੰਨੇ ਨੋ ਫਾਇਰ ਕੀਤੇ ਕਿੰਨੇ ਕਨੇਦੋਂ 6 ਫਾਇਰ ਕੀਤੇ ਸ਼ੇਫ ਆਰ ਕੀ ਜੇਸ ਹਰਜਿੰਦਰ ਸਿੰਘ ਦਾ ਕੀ ਬੈਕਗ੍ਰਾਉਂਡ ਹਰਜਿੰਦਰ ਸਿੰਘ ਜਿਹੜਾ ਸੀਗਾ ਇਹ ਚੇਅਰਮੈਨ ਸੀਗਾ ਫੂਡ ਗ੍ਰੇਨ ਦਾ ਜਿਹੜਾ ਸੀਗਾ ਆਪਣੇ ਉਹਦਾ ਸੀਗਾ ਆਪਣੇ ਠੇਕੇਦਾਰ ਸੀ ਫਰੋਤੀ ਸਰ ਚਿੰਨ ਪੰਜਾਬ ਦੇ ਜਿਹੜੇ ਹਿੱਸੇ ਜਿਹਨਾਂ ਨੇ ਮੰਡੀਆ ਚਿੰਨੇ ਚ ਇਹ ਮਾਮਲੇ ਆ ਫਰੋਤੀ ਦੇ ਮੈਸ ਬੇਸਿਕਲੀ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਸੀਗਾ ਸੁਲਤਾਨਪੁਰ ਲੋਧੀ ਲੋਈਆਂ ਔਰ ਆਪਣਾ ਜਿਹੜਾ ਜਲੰਧਰ ਰੂਲਰ ਔਰ ਕਪੂਰਥਲਾ ਦੇ ਲਾਗੇ ਲਾਗੇ ਸੀ ਪਰ ਹਰਜਿੰਦਰ ਸਿੰਘ ਜਿਹਦੇ ਤੇ ਰਿਫਾਇਰ ਕੀਤੇ ਆ ਇਹ ਫਿਰ ਫਰੋਤੀ ਦੀ ਕੋਲ ਕੀਤੀ ਇਹਨਾਂ ਨੂੰ ਆਪਾਂ ਨਹੀਂ ਕੈਸੇ ਇਹਨਾਂ ਨੂੰ ਥ੍ਰੈਟ ਕਾਲ ਕੀਤੀ ਸੀ ਇਹਨਾਂ ਨੂੰ ਥ੍ਰੈਟ ਕਾਲ ਕਰਕੇ ਇਹਨਾਂ ਦੇ ਉੱਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ ਸੀਗਾ ਬਾਕੀ ਜਿਹੜੇ ਦੋ ਹੋਰ ਕੇਸਿਸ ਜਿਨ੍ਹਾਂ ਦੇ ਵਿੱਚ ਪਹਿਲਾਂ ਇਹਨਾਂ ਨੇ ਕੀਤੇ ਔਰ ਚ ਫਰੋਤੀ ਮੰਗੀ ਹੋਈ ਸੀ ਕਿੰਨੇ ਕੀ ਫਰੋਤੀ ਮੰਗੀ ਕਿ ਇਹ పార్ਟ ਆਫ ਅ ਇਨਵੈਸਟੀਗੇਸ਼ਨ ਹੈ ਬੱਸ ਸੈਕਿੰਡ ਸੈਕਿੰਡ ਸੈਕਿੰਡ